ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਸਾਡੀ ਨਵੀਂ Crime story ਦੇ ਵਿੱਚ। ਅੱਜ ਦੀ ਦੋਸਤੋ ਜਿਹੜੀ ਤੁਹਾਡੇ ਨਾਲ ਮੈਂ Crime story ਸਾਂਝੀ ਕਰਨ ਲੱਗਿਆ, ਜਦੋਂ ਤੁਸੀਂ ਪੂਰੀ ਸਟੋਰੀ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਦੋਸਤੋ, ਅੱਜ ਦੀ ਸੱਚੀ ਸਟੋਰੀ ਦੇ ਵਿੱਚ ਕਿਵੇਂ ਇੱਕ ਪ੍ਰੇਮੀ ਨੇ ਆਪਣੀ ਪ੍ਰੇਮਿਕਾ ਦਾ ਚਾਕੂ ਦੇ ਨਾਲ ਕਤਲ ਕਰ ਦਿੱਤਾ। ਦੋਸਤੋ, ਪੂਰੀ ਘਟਨਾ ਗਾਜ਼ੀਆਬਾਦ ਦੀ ਹੈ। ਦੋਸਤੋ, ਗਾਜ਼ੀਆਬਾਦ ਦੇ ਵਿੱਚ ਇੱਕ ਵਰਿੰਦਰ ਨਾਂ ਦਾ ਲੜਕਾ ਰਹਿੰਦਾ ਸੀ, ਜਿਹਦੀ ਕਿ ਉਮਰ ਸਤਾਈ ਸਾਲ ਸੀ। ਦੋਸਤੋ, ਕੀ ਹੋਇਆ, ਵਰਿੰਦਰ ਥੋੜ੍ਹਾ ਟਾਈਮ ਪਹਿਲਾਂ ਮੇਰਠ ਦੇ ਵਿੱਚ ਰਹਿੰਦਾ ਸੀ। ਉੱਥੇ ਉਹਦੀ ਇੱਕ ਮੁਲਾਕਾਤ ਰਾਖੀ ਨਾਂ ਦੀ ਲੜਕੀ ਦੇ ਨਾਲ ਹੁੰਦੀ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਹੁੰਦੀ ਹੈ। ਉੱਥੇ ਚਲੋ ਦੋਨਾਂ ਦਾ ਜਿਹੜਾ ਰਿਸ਼ਤਾ ਹੈ ਉਹ ਤੈਅ ਹੋ ਜਾਂਦਾ ਹੈ। ਇਹ ਸ਼ਰਤ ਦੇ ਆਧਾਰ 'ਤੇ ਤੈਅ ਹੁੰਦਾ ਕਿ ਜੇਕਰ ਵਰਿੰਦਰ ਨੂੰ ਸਰਕਾਰੀ ਨੌਕਰੀ ਮਿਲਦੀ ਹੈ ਤਾਂ ਮਾਪੇ ਨੇ ਜਿਹੜਾ ਰਿਸ਼ਤਾ ਹੈ ਉਹ ਰਾਖੀ ਦਾ ਵਰਿੰਦਰ ਨਾਲ ਕਰ ਦੇਣਗੇ। ਪਰ ਦੋਸਤੋ, ਵਰਿੰਦਰ ਬਹੁਤ ਸਾਰੀ ਕੋਸ਼ਿਸ਼ ਕਰਦਾ ਹੈ, ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ। ਆਖਿਰਕਾਰ ਜਿਹੜੀ ਰਾਖੀ ਹੈ ਅਤੇ ਉਸਦੀ ਮਾਤਾ ਵਿਆਹ ਤੋਂ ਇਨਕਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਇੱਕ ਦਿਨ ਵਰਿੰਦਰ ਗਾਜ਼ੀਆਬਾਦ ਦੀ ਬੁੱਧ ਨਗਰ ਦੀ ਕਲੋਨੀ ਦੇ ਵਿੱਚ ਪਹੁੰਚਦਾ ਅਤੇ ਉਹ ਰਜੇਸ਼ ਦੇ ਘਰ ਪਹੁੰਚ ਕੇ ਰਾਖੀ ਦੇ ਉੱਤੇ ਹਮਲਾ ਕਰ ਦਿੰਦਾ। ਉਸ ਟਾਈਮ ਰਾਖੀ ਅਤੇ ਉਸਦੀ ਮਾਂ ਘਰੇ ਹੁੰਦੀਆਂ ਨੇ। ਉਹ ਰਾਖੀ ਦੀ ਮਾਤਾ ਨੂੰ ਮਨਾਉਣ ਵਾਸਤੇ ਉਹਨਾਂ ਦੇ ਘਰ ਚਲਾ ਜਾਂਦਾ। ਉੱਥੇ ਦੋਸਤੋ, ਜਦੋਂ ਰਾਖੀ ਦੀ ਮਾਤਾ ਵਿਆਹ ਤੋਂ ਇਨਕਾਰ ਕਰ ਦਿੰਦੀ ਹੈ ਤਾਂ ਵਰਿੰਦਰ ਨੂੰ ਗੁੱਸਾ ਆ ਜਾਂਦਾ ਅਤੇ ਵਰਿੰਦਰ ਨੇ ਰਾਖੀ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਅਤੇ ਉਸ ਤੋਂ ਬਾਅਦ ਜਿਹੜੀ ਰਾਖੀ ਆ ਉਹ ਜ਼ਖਮੀ ਹੋ ਜਾਂਦੀ ਹੈ। ਉਹ ਅਤੇ ਉਸ ਤੋਂ ਬਾਅਦ ਉਸਨੂੰ ਗਾਜ਼ੀਆਬਾਦ ਦੇ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਕਿ ਉਹ ਇਲਾਜ ਦੇ ਦੌਰਾਨ ਉਸਦੀ ਮੌਤ ਹੋ ਜਾਂਦੀ ਹੈ। ਦੋਸਤੋ, ਉਸ ਤੋਂ ਬਾਅਦ ਪੁਲਿਸ ਆ ਜਿਹੜੀ ਵਰਿੰਦਰ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਅਤੇ ਇਨਵੈਸਟੀਗੇਸ਼ਨ ਕਰਦੀ ਹੈ ਅਤੇ ਜਦੋਂ ਉਹ ਵਰਿੰਦਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਵਰਿੰਦਰ ਮੰਨਦਾ ਵੀ ਮੈਂ ਕਤਲ ਇਸ ਕਰਕੇ ਕੀਤਾ ਕਿਉਂਕਿ ਮੇਰਾ ਰਾਖੀ ਦਾ ਰਿਸ਼ਤਾ ਜਿਹੜਾ ਤੈਅ ਹੋ ਚੁੱਕਿਆ ਸੀ, ਪਰ ਘਰਦਿਆਂ ਨੇ ਇਹ ਸ਼ਰਤ ਰੱਖੀ ਸੀ ਜੇਕਰ ਤੈਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਰਾਖੀ ਦਾ ਰਿਸ਼ਤਾ ਜਿਹੜਾ ਉਹ ਕਿਤੇ ਹੋਰ ਕਰ ਦਿੱਤਾ ਜਾਵੇਗਾ। ਪਰ ਜਿਹੜਾ ਵਰਿੰਦਰ ਸੀਗਾ ਉਹ ਇਹ ਦੱਸ ਰਿਹਾ ਸੀ ਕਿ ਮੈਂ ਰਾਖੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਇਸ ਕਰਕੇ ਮੈਂ ਜੇ ਵਿਆਹ ਕਰਾਊਂਗਾ ਤਾਂ ਇਸੇ ਨਾਲ ਕਰਾਊਂਗਾ। ਇਸੇ ਗੱਲ ਤੋਂ ਦੋਸਤੋ ਵਰਿੰਦਰ ਨੇ ਰਾਖੀ ਦਾ ਚਾਕੂ ਮਾਰ ਕੇ ਕਤਲ ਕਰ ਦਿੱਤਾ। ਦੋਸਤੋ, ਇਹ ਜਿਹੜੀ ਸੱਚੀ ਸਟੋਰੀ ਸੀ ਇਹ ਗਾਜ਼ੀਆਬਾਦ ਦੀ ਸੀ। ਤੁਹਾਡੇ ਦੋਸਤੋ ਇਸ ਸੱਚੀ ਸਟੋਰੀ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।